ਬੀਤੀ ਰਾਤ ਆਏ ਤੇਜ਼ ਤੂਫਾਨ ਦੇ ਕਾਰਨ ਬਠਿੰਡਾ ਦੇ ਆਰੀਆ ਸਮਾਜ ਚੌਂਕ ਵਿਖੇ ਇੱਕ ਸਵਾ ਸੌ ਸਾਲ ਪੁਰਾਣੀ ਬਿਲਡਿੰਗ ਡਿੱਗੀ, ਪਰ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਨਗਰ ਨਿਗਮ ਵੱਲੋਂ ਇਸ ਨੂੰ ਪਹਿਲਾਂ ਹੀ ਕੀਤਾ ਗਿਆ ਹੈ ਅਨਸੇਫ ਡਿਕਲੇਅਰ। ਬਣਦਾ ਹੈ ਕਿ ਬਠਿੰਡਾ ਦੇ ਆਰੀਆ ਸਮਾਜ ਚੌਂਕ ਵਿਖੇ ਸਵਾ ਸੌ ਸਾਲ ਪੁਰਾਣੀ ਇੱਕ ਬਿਲਡਿੰਗ ਹੈ, ਜਿਸ ਦੇ ਵਿੱਚ ਹੇਠਾਂ ਦੁਕਾਨਦਾਰ ਬੈਠੇ ਹਨ ਅਤੇ ਉੱਪਰ ਇਸ ਦਾ ਮਾਲਕ ਹੈ ਅਤੇ ਇਸ ਨੂੰ ਆਪਣੇ ਪਿਛਲੇ ਦਿਨ ਨਗਰ ਨਿਗਮ ਵੱਲੋਂ ਅਨਸੇਫ ਅਪ ਕੀਤਾ ਗਿਆ ਸੀ। ਦੁਕਾਨਦਾਰਾਂ ਵੱਲੋਂ ਇਸ ਨੂੰ ਢਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਉਹ ਇਸ ਨੂੰ ਢਾਉਣ ਨਹੀਂ ਦੇ- ਅਪ ਦੇ ਰਹੇ, ਕਿਉਂਕਿ ਅਗਰ ਇਸ ਨੂੰ ਢਾਹ ਦਿੱਤਾ ਜਾਂਦਾ ਹੈ ਤਾਂ ਦੁਕਾਨਦਾਰਾਂ ਦੀ ਜਿੱਥੇ ਦੁਕਾਨਦਾਰੀ ਖਰਾਬ ਹੋ ਗਈ ਹੋਵੇਗੀ, ਉੱਥੇ ਹੁਣ ਇਸ ਦਾ ਕਿਰਾਇਆ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਵੇਗਾ, ਕਿਉਂਕਿ ਇਹ ਦੁਕਾਨਦਾਰ ਨੇ ਜਿਹੜੇ ਇਹ ਪੁਰਾਣੇ ਕਿਰਾਏ ਦੇ ਉੱਤੇ ਬੈਠੇ ਹੋਏ ਹਨ। ਪਰ ਇਹ ਅਗਰ ਬਿਲਡਿੰਗ ਦੇ ਵਿੱਚ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਅਗਰ ਇਹ ਦਿਨ ਦਿਹਾੜੇ ਇਹ ਬ- ਆਪਣੇ ਬਿਲਡਿੰਗ ਡਿੱਗਦੀ ਤਾਂ ਇਸ ਦੇ ਹੇਠਾਂ ਕੁਝ ਜਾਨਾਂ ਵੀ ਜਾ ਸਕਦੀਆਂ ਸੀ। ਇਸ ਨੂੰ ਲੈ ਕੇ ਲੋਕਾਂ ਵੱਲੋਂ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਇਸ ਬਿਲਡਿੰਗ ਨੂੰ ਜਿਹੜੀ ਅਨਸੇਫ ਕੀਤੀ ਗਈ ਹੈ, ਇਸ ਨੂੰ ਤੁਰੰਤ ਢਾਇਆ ਜਾਵੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਕਿ ਬਿਲਡਿੰਗ ਗਿਰੀ ਹੋਈ ਹੈ ਇੱਥੇ?
ਸਾਰਿਆਂ ਨੂੰ ਪਹਿਲੀ ਤਾਂ ਮੇਰੀ ਤਰਫ ਤੋਂ ਬਠਿੰਡਾ ਵਾਸੀਆਂ ਨੂੰ ਜੈ ਸ਼੍ਰੀ ਰਾਮ। ਅਸੀਂ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀ ਕਿ ਉੱਪਰਲਾ ਪੋਰਸ਼ਨ ਡਿੱਗਣ ਵਾਲਾ ਹੈ। ਮੇਰੀ ਤਰਫੋਂ ਪਹਿਲਾਂ ਵੀ ਇਹ ਮੁੱਦਾ ਬਠਿੰਡਾ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਕੋਲੇ ਤੇ ਕਮਿਸ਼ਨਰ ਸਾਹਿਬ ਕੋਲੇ ਮੈਂ ਇੱਕ ਫਰਿਆਦ ਰੱਖੀ ਸੀ ਕਿ ਕਿਰਾਏਦਾਰ ਦੇ ਮਕਾਨ ਮਾਲਕ ਦੇ ਰੋਲੇ ਦੇ ਵਿੱਚ ਆਰੀਆ ਸਮਾਜ ਚੌਂਕ ਦੇ ਵਿੱਚ ਪਬਲਿਕ ਸਰਵਾਈਵ ਕਿਉਂ ਕਰੇ? ਅੱਜ ਮੈਂ ਕਹਿੰਦਾ ਬੰਦਾ ਬੰਦੇ ਦਾ ਵੈਰੀ, ਪਰ ਰੱਬ ਰੱਬ ਹੀ ਹੈ। ਕੁਦਰਤ ਨੇ ਇਹ ਬਿਲਡਿੰਗ ਰਾਤ ਦੇ ਮੀਂਹ ਦੇ ਕਾਰਨ ਦੋ ਵਜੇ ਡਿੱਗੀ ਹੈ ਕਿ ਬੰਦਾ ਕੋਈ ਥੱਲੇ ਨਾ ਆ ਜੇ। ਇਹਦਾ ਮਤਲਬ ਪ੍ਰਮਾਤਮਾ ਦਾ ਕਿਤੇ ਨਾ ਕਿਤੇ ਹੈਗਾ ਨਾ। ਅੱਜ ਜੋ ਇਹ ਬਿਲਡਿੰਗ ਅੱਜ ਨਜ਼ਰ ਆ ਰਹੀ ਹੈ ਡਿੱਗੀ ਵੀ, ਇੱਥੇ ਘੱਟੋ ਘੱਟ ਦਸ ਬਾਰਾਂ ਬੰਦੇ ਅੱਜ ਥੱਲੇ ਆਂਦੇ ਤੇ ਉਹਨਾਂ ਦਾ ਪਤਾ ਨਹੀਂ ਕਿੱਡਾ ਵੱਡਾ ਹਾਦਸਾ ਹੁੰਦਾ ਤੇ ਉਹਨਾਂ ਦੇ ਘਰ ਅੱਜ ਬਰਬਾਦ ਹੋ ਜਾਂਦੇ।
ਅ, ਪਿਛਲੇ ਦਿਨੀ ਕਾਰਪੋਰੇਸ਼ਨ ਵੱਲੋਂ ਵੀ ਇੱਕ ਬਾਉਂਡਰੀ ਕੀਤੀ ਗਈ ਸੀ, ਇਹਨਾਂ ਨੇ ਫਿਰ ਵੀ ਤੋੜ ਦਿੱਤੀ ਇਹਨਾਂ ਵੱਲੋਂ ਤਾਂ।
ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਮੈਨੂੰ ਇੱਕ ਵਿਸ਼ਵਾਸ ਦਵਾਇਆ ਸੀ ਕਿ ਇਹ ਬਿਲਡਿੰਗ ਅਸੀਂ ਢੁਆਵਾਂਗੇ। ਇਹਦਾ ਉੱਪਰਲਾ ਕਬਜ਼ਾ ਮਾਲਕਾਂ ਕੋਲੇ ਹੈ, ਥੱਲੇ ਕਿਰਾਏਦਾਰ ਬੈਠੇ ਹੈ। ਅਸੀਂ ਇੱਕੋ ਮੰਗ ਰੱਖਦੇ ਸੀ ਕਿ ਉੱਪਰਲਾ ਪੋਰਸ਼ਨ ਇਹ ਢੁਆ ਕੇ ਤੇ ਖਾਲੀ ਕੀਤਾ ਜਾਵੇ ਤਾਂ ਜੋ ਕਿਸੇ ਦੇ ਸੱਟ ਨਾ ਵੱਜੇ ਤੇ ਉੱਪਰਲਾ ਪੋਰਸ਼ਨ ਮਾਲਕਾਂ ਦਾ ਕਬਜ਼ਾ ਹੈ। ਅਸੀਂ ਇੱਕੋ ਗੱਲ ਕਹਿੰਦੇ ਹਾਂ ਕਿ ਉੱਪਰਲਾ ਪੋਰਸ਼ਨ ਦੀ ਸਫਾਈ ਹੋ ਜੇ ਤਾਂ ਜੋ ਪਬਲਿਕ ਦਾ ਕਿਸੇ ਦਾ, ਆਮ ਬੰਦੇ ਦਾ ਨੁਕਸਾਨ ਨਾ ਹੋਵੇ।
ਹੁਣ ਵੀ ਬਿਲਡਿੰਗ ਹੈ ਜਿਹੜੀ ਡਿੱਗਣ ਵਾਲੀ ਹੈ ਤੇ ਕ- ਦੁਕਾਨਦਾਰ ਆ ਕੇ ਫਿਰ ਖੋਲ ਲੈਂਦੇ ਦੁਕਾਨ, ਕਿਵੇਂ ਦੇਖਦੇ ਹੋ ਉਹਨਾਂ ਦਾ?
ਮੈਂ ਇੱਕੋ ਗੱਲ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਾਂ ਤਾਂ ਕਮ- ਮਕਾਨ ਮਾਲਕ ਉੱਪਰਲਾ ਪੋਰਸ਼ਨ ਢੁਆਵੇ ਜਾਂ ਕਾਰਪੋਰੇਸ਼ਨ ਉੱਪਰਲਾ ਪੋਰਸ਼ਨ ਢੁਆਵੇ ਤੇ ਇਹਦੇ 'ਚ ਜਿਹਦੇ ਪਬਲਿਕ ਦਾ ਕਿਸੇ ਦਾ ਨੁਕਸਾਨ ਨਾ ਹੋਵੇ।
ਬਲਜਿੰਦਰ ਸਿੰਘ ਜੀ, ਅੱਜ ਇਹ ਸ਼ਹਿਰ ਦਾ ਮੇਨ ਚੌਂਕ ਆ ਜੀ। ਇਹਦੇ ਵਿੱਚ ਜਿਹੜੇ ਦਿਨ ਦੇ ਵਿੱਚ ਹਜ਼ਾਰਾਂ ਲੋਕ ਆਉਂਦੇ ਜਾਂਦੇ ਨੇ, ਇਹੋ ਜਿਹੀਆਂ ਸੁਰੱਖਿਅਤ ਬੰਡਲਾਂ ਅਮ, ਜਿਹੜੀਆਂ ਬਿਲਡਿੰਗਾਂ ਨੇ, ਉਹ ਪੰਜਾਬ ਸਰਕਾਰ ਨੂੰ ਬੈਨ ਕਰਨੀਆਂ ਚਾਹੀਦੀਆਂ ਤੇ ਬੰਦ ਕਰਨੀਆਂ ਚਾਹੀਦੀਆਂ ਤਾਂ ਜੋ ਲੋਕਾਂ ਦੀ ਜਾਨ ਮਾਲ ਆ ਜਿਹੜਾ ਉਹ ਸੁਰੱਖਿਅਤ ਹੋ ਸਕੇ।
ਇੱਕ ਪਿਛਲੇ ਦਿਨੀ ਕਾਰਪੋਰੇਸ਼ਨ ਵੱਲੋਂ ਬਾਉਂਡਰੀ ਵੀ ਕੀਤੀ ਗਈ, ਦੁਕਾਨਦਾਰ ਨੇ ਫਿਰ ਤੋੜ ਦਿੱਤੀ।
ਇਹ ਕਾਰਪੋਰੇਸ਼ਨ ਦਾ ਅਧਿਕਾਰ ਖੇਤਰ ਹੈ ਜੀ, ਕਾਰਪੋਰੇਸ਼ਨ ਨੂੰ ਇਹ ਦੇਖ ਕੇ ਆਪਦਾ ਬਣਦੀ ਕਾਰਵਾਈ ਕਰਨੀ ਚਾਹੀਦੀ।
ਦੇਖੋ ਜੀ, ਇਹ ਬਿਲਡਿੰਗ ਦਾ ਕਾਫੀ ਟਾਈਮ ਤੋਂ ਰੌਲਾ ਚੱਲ ਰਿਹਾ ਸੀ ਮਾਲਕਾਂ ਨਾਲ, ਤੇ ਜਿਵੇਂ ਤੁਹਾਨੂੰ ਪ੍ਰੂਫ ਦਿਖਾਏ ਜਾਂਦੇ ਕਿ ਮਾਲਕਾਂ ਨੇ ਪਹਿਲਾਂ ਇਹ ਬਿਲਡਿੰਗ ਨੂੰ ਕਮਜ਼ੋਰ ਕੀਤਾ ਗਿਆ ਕਿ ਦੁਕਾਨਾਂ ਖਾਲੀ ਕਰਾਉਣ ਦੇ ਮਾਰੇ ਲੋਕਾਂ ਤੋਂ, ਕਿ ਜਿਹੜੇ ਦੁਕਾਨਦਾਰ ਇੱਥੇ ਸੱਤਰ ਅੱਸੀ ਅੱਸੀ ਸਾਲ ਦੇ ਬੈਠੇ ਆ ਪੁਰਾਣੇ, ਉਹਨਾਂ ਤੋਂ ਖਾਲੀ ਕਰਾਉਣ ਦੇ ਮਾਰੇ ਇਹ ਸਾਰਾ ਡਰਾਮਾ ਰਚਿਆ ਗਿਆ। ਚਲੋ ਸ਼ੁਕਰ ਕਰੋ ਰਾਤ ਤੂਫਾਨ ਆ ਗਿਆ, ਜਿਹਦੇ ਕਰਕੇ ਕੋਈ ਰਾਤ ਨੂੰ ਨੁਕਸਾਨ ਨਹੀਂ ਹੋਇਆ ਕਿ ਇਹ ਦੁਕਾਨਾਂ ਡਿੱਗ ਪਈਆਂ। ਅਤੇ ਹੁਣ ਸਕੂਲ ਲੱਗ ਚੁੱਕਿਆ ਹੈ, ਬੱਚੇ ਵੀ ਇੱਥੋਂ ਲੰਘ ਰਹੇ ਆ ਤੇ ਆਮ ਪਬਲਿਕ ਵੀ ਇੱਥੋਂ ਲੰਘ ਰਹੀ ਹੈ। ਜੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਕਿ ਜਲਦੀ ਤੋਂ ਜਲਦੀ ਇਸ ਬਿਲਡਿੰਗ ਨੂੰ ਖਸਤਾ ਨੂੰ ਉੱਪਰੋਂ ਖਾਲੀ ਕੀਤੀ ਜਾਵੇ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋ ਜਾਵੇ, ਤੇ ਆਮ ਜਿਹੜੇ ਲੋਕ ਉੱਥੋਂ ਰਸਤਾ ਹੈ ਜਿਹੜਾ ਉਹਨੂੰ ਰੋਕ ਕੇ ਇੱਕ ਵਾਰੀ ਇਹਨੂੰ ਬੰਦ ਕਰਕੇ ਸਾਫ਼ ਕਰਨਾ ਚਾਹੀਦਾ ਇਹਨੂੰ।
ਬਾਬੂ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਵੇਂ ਆਰੀਆ ਸਮਾਜ ਚੌਕ ਦੇ ਬਿਲਡਿੰਗ ਸੀ ਪੁਰਾਣੀ ਤੇ ਰਾਤ ਦੇ ਸਮੇਂ ਗਿਰ ਹੈ?
ਇਹ ਜਲਦੀ ਤੋਂ ਜਲਦੀ ਉੱਪਰਲਾ ਹਿੱਸਾ ਢਵਾਇਆ ਜਾਵੇ ਤਾਂ ਕਿ ਕਿਸੇ ਦੀ ਜਾਨੀ ਜਾਨ ਨਾ ਲੱਗੇ। ਇਹ ਬਹੁਤ ਖਸਤਾ ਹੋ ਚੁੱਕੀ ਹੈ, ਜਿੰਨੀ ਜਲਦੀ ਢਵਾਇਆ ਜਾਊਗਾ ਓਨਾ ਬੈਟਰ ਹੈ।
ਤੋ ਪਿਛਲੇ ਦਿਨੀ ਨਗਰ ਕਾਰਪੋਰੇਸ਼ਨ ਵੱਲੋਂ ਵੀ ਜਿਹੜੇ ਬਾਉਂਡਰੀ ਕੀਤੀ ਗਈ ਸੀ, ਦੁਕਾਨਦਾਰਾਂ ਨੇ ਫਿਰ ਵੀ ਉਸ ਬਾਉਂਡਰੀ ਨੂੰ ਖੋਲ੍ਹ ਲਿਆ, ਉਹਨਾਂ ਨੇ ਅਣਗਹਿਲੀ ਸਮਝੀ। ਕਿਵੇਂ ਦੇਖਦੇ ਹੋ?
ਨਹੀਂ, ਉਹਨਾਂ ਨੇ ਇੱਕ ਦੋ ਜਣਿਆਂ ਨੇ ਪੱਧਰੇ ਢਾਤੇ ਸੀ, ਇਸੇ ਕਰਕੇ ਉਹਨਾਂ ਨੇ ਤਾਂ ਖੋਲ੍ਹ ਲਿਆ, ਨਹੀਂ ਦੂਜਿਆਂ ਨੇ ਨਹੀਂ ਖੋਲ੍ਹਿਆ। ਜਿਨ੍ਹਾਂ ਨੂੰ ਖਤਰਾ ਲੱਗਦਾ ਸੀ, ਜਿਨ੍ਹਾਂ ਨੂੰ ਖਤਰਾ ਲੱਗਦਾ ਸੀ ਉਹਨਾਂ ਨੇ ਨਹੀਂ ਖੋਲ੍ਹਿਆ। ਇੱਕ ਦੋ ਦੁਕਾਨਦਾਰਾਂ ਨੇ, ਉਹਨਾਂ ਨੇ ਉਸੇ ਦਿਨ ਬੱਦਰੇ ਢਾਤੇ, ਇਸ ਕਰਕੇ ਖੋਲ੍ਹ ਲਿਆ।
ਹੁਣ ਕਿੰਨੀ ਕੁ ਪੁਰਾਣੀ ਬਿਲਡਿੰਗ ਹੈਗੀ ਹੈ?
ਇਹ ਸਵਾ ਸੌ ਸਾਲ ਪੁਰਾਣੀ ਹੈ, ਮੇਰੇ ਵੇਖਣ ਤੋਂ ਪਹਿਲਾਂ ਦੀ ਪੁਰਾਣੀ ਬਿਲਡਿੰਗ।
ਕਿੰਨੇ ਕੁ ਵਜੇ ਗਿਰੀ ਹੈ ਰਾਤ ਦੇ?
ਹਾਂਜੀ, ਦੋ ਢਾਈ ਤਿੰਨ ਵਜੇ ਦੇ ਕਰੀਬ ਗਿਰੀ ਹੋਊਗੀ।
ਦੋ ਢਾਈ ਵਜੇ ਦੇ ਕਰੀਬ।
ਲੱਗਦਾ ਨਹੀਂ ਜਿਹੜਾ ਆਰੀਆ ਸਮਾਜ ਚੌਕ ਹੈ, ਪੂਰੇ ਸ਼ਹਿਰ ਦਾ ਦਿਲ ਹੈਗਾ, ਇੱਥੇ ਬਹੁਤ ਸਾਰੀ ਪਬਲਿਕ ਹੁੰਦੀ ਹੈ।
ਇਹ ਅੱਜ ਰਸਤਾ ਬਿਲਕੁਲ ਬਲੌਕ ਕਰਕੇ ਸਾਰੀ ਢਾਈ ਜਾਵੇ, ਜਿੰਨੀ ਖਸਤਾ ਹੈਗੀ ਹੈ ਵੱਧ ਤੋਂ ਵੱਧ ਢਾਈ ਜਾਵੇ, ਪਰ ਉਤਲੀ ਬਿਲਡਿੰਗ ਸਾਫ਼ ਕੀਤੀ ਜਾਵੇ, ਜਿਹੜਾ ਕਿ ਆਉਣ ਜਾਣ ਵਾਲਿਆਂ ਨੂੰ ਕੋਈ ਅਸਰ ਨਾ ਪਹੁੰਚੇ, ਕਿਸੇ ਦੇ ਕੋਈ ਸੱਟ ਫੇਟ ਨਾ ਹੋਵੇ।
ਪਤਾ ਲੱਗਾ ਪਿਛਲੇ ਦਿਨ ਤੁਹਾਡੇ ਵੀ ਉੱਪਰ ਗਿਰ ਗਈ ਸੀ ਬਿਲਡਿੰਗ।
ਆਪਾਂ ਤਾਂ ਪਰਮਾਤਮਾ ਨੇ ਬਚਾਤਾ, ਲੋਕਾਂ ਦੀਆਂ ਰੂਹਾਂ ਦੇਖਣ ਵਾਸਤੇ ਆਪਾਂ ਨੂੰ ਪਰਮਾਤਮਾ ਨੇ ਬਚਾਤਾ ਤੇ ਸਭ ਨੂੰ ਰੱਬ ਬਚਾਵੇ ਤੇ ਇਹਨੂੰ ਉਤਲੀ ਮੰਜ਼ਿਲ ਢਾਹ ਕੇ ਸਫਾਇਆ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਕੋਈ ਅਸਰ ਨਾ ਪਹੁੰਚੇ ਇਸ ਚੀਜ਼ ਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਵੇਂ
ਮੇਰਾ ਨਾਮ ਰਕੇਸ਼ ਬਾਂਸਲ ਹੈ ਜੀ। ਮੈਂ ਇਹ ਕਹਿਣਾ ਚਾਹੁੰਦਾ ਵੀ ਉਹਦਾ ਸੀ ਵੀ ਜਿਹੜੀ ਦੁਕਾਨਾਂ ਦੀ ਖਸਤਾ ਹਾਲਤ ਹੈ, ਖਸਤਾ ਹਾਲਤ ਉੱਪਰਲੇ ਪਾਸੋਂ ਖਸਤਾ ਹਾਲਤ ਹੋਈ ਹੋਈ ਹੈ, ਜਿਹੜੀ ਕਿ ਦੁਕਾਨਦਾਰ ਦੇ ਜਿਹੜਾ ਦੁਕਾਨ ਮਾਲਕ ਹੈ, ਜਿਹਦੀ ਜਗ੍ਹਾ ਹੈਗੀ ਹੈ, ਉਹਦੇ ਆਪਦੇ ਕਬਜ਼ੇ 'ਚ ਹੈ। ਉਹ ਆਪਦੇ ਕਬਜ਼ੇ 'ਚੋਂ ਜਦੋਂ ਮਰਜ਼ੀ ਢਾਹ ਸਕਦਾ, ਉਹਨੂੰ ਕਿਹੜਾ ਕੋਈ ਰੋਕਦਾ? ਜਾਂ ਜਿਵੇਂ ਸਾਨੂੰ ਪਤਾ ਲੱਗੇ ਉੱਪਰਲੇ ਦਾ ਕੋਈ ਕੇਸ ਵੀ ਨਹੀਂ ਚੱਲਦਾ। ਜੇ ਕੇਸ ਨਹੀਂ ਚੱਲਦਾ ਤੇ ਜਦੋਂ ਮਰਜ਼ੀ ਆ ਕੇ ਢਾਹ ਦੇ, ਕਾਰਪੋਰੇਸ਼ਨ ਢਾਹ ਦੇ, ਫਿਰ ਜੇ ਦਿੱਕਤ ਕੀ ਹੈ? ਕੌਣ ਰੋਕਦਾ ਉਹਨਾਂ ਨੂੰ? ਕਿਉਂ ਕਿਸੇ ਨੂੰ ਕਿਸੇ ਨੂੰ ਮਰਵਾ ਕੇ ਥੋੜਾ ਉਹ ਕਰਾਂਗੇ? ਜਦੋਂ ਕੱਲ ਨੂੰ ਕੋਈ ਥੱਲੇ ਆ ਗਿਆ, ਫਿਰ ਕੋਈ ਮਰ ਗਿਆ, ਫਿਰ ਉਹ ਤੋਂ ਬਾਅਦ ਇਹ ਕਰਨ, ਕਾਰਪੋਰੇਸ਼ਨ ਕਰੇ ਜਾਂ ਪ੍ਰਸ਼ਾਸਨ ਕਰੇ, ਉਹਦਾ ਫਾਇਦਾ ਕੀ ਹੈ ਇਸ ਕੰਮ ਦਾ? ਇਹ ਚਾਹੀਦਾ ਵੀ ਇਹਨਾਂ ਨੂੰ ਜਾਂ ਤਾਂ ਮਾਲਕਾਂ ਨੂੰ ਆਪ ਢਾਹ ਦੇਣਾ ਚਾਹੀਦਾ ਉੱਪਰਲਾ ਪੋਰਸ਼ਨ, ਨਹੀਂ ਤਾਂ ਕਾਰਪੋਰੇਸ਼ਨ ਨੂੰ ਚਾਹੀਦਾ ਵੀ ਉਹਨੂੰ ਢਾਇਆ ਜਾਵੇ।
ਮਾਲਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਸਾਡਾ ਰੌਲਾ ਚੱਲਦਾ ਦੁਕਾਨਦਾਰਾਂ ਨਾਲ।
ਦੁਕਾਨ ਦਾ ਜਿਹੜਾ ਉੱਪਰਲਾ ਪੋਰਸ਼ਨ ਜਿਹੜਾ ਡਿੱਗਣ ਵਾਲਾ, ਉਹਦਾ ਮੇਰੇ ਹਿਸਾਬ ਨਾਲ ਕੋਈ ਰੌਲਾ ਨਹੀਂ ਚੱਲਦਾ, ਕੋਈ ਕੇਸ ਨਹੀਂ ਚੱਲਦਾ ਗਾ, ਜਿਹੜਾ ਜਿਵੇਂ ਸਾਨੂੰ ਪਤਾ ਲੱਗਿਆ।
ਉੱਪਰਲਾ ਕਬਜ਼ਾ ਮਾਲਕਾਂ ਕੋਲ ਹੈ ਜੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਕੀ ਹੋਣਾ ਚਾਹੀਦਾ ਫਿਰ?
ਦੇਖੋ ਜੀ, ਇਹ ਰਿਸਕੀ ਕੰਮ ਹੈ। ਇੱਥੇ ਸਕੂਲ ਆ, ਗੁਰਦੁਆਰਾ ਸਾਹਿਬ ਜਾਂਦੇ ਆ ਲੋਕ। ਕੱਲ ਨੂੰ ਕਿਸੇ ਦੇ ਵੀ ਕੋਈ ਵੀ ਐਕਸ਼ਨ ਹੋ ਸਕਦਾ, ਡਿੱਗ ਗਿਆ, ਜੇ ਕੋਈ ਡਿੱਗ ਪਈ ਬਿਲਡਿੰਗ, ਕੱਲ ਨੂੰ ਕੋਈ ਪ੍ਰੋਬਲਮ ਆ ਗਈ, ਕੋਈ ਕੋਈ ਸੱਟ ਫੇਟ ਵੱਜੀ, ਉਹਦਾ ਨ- ਕੌਣ ਜ਼ਿੰਮੇਵਾਰ ਹੋਊਗਾ? ਉਹਦਾ ਜ਼ਿੰਮੇਵਾਰ ਤਾਂ ਮਾਲਕ ਹੀ ਹੋਊਗਾ ਨਾ, ਜਿ- ਜਿਹਦੀ ਜਗ੍ਹਾ ਹੈ, ਮ- ਜ਼ਿੰਮੇਵਾਰ ਤਾਂ ਉਹੀ ਹੋਣਾ ਚਾਹੀਦਾ।
ਪਤਾ ਲੱਗਾ ਪਿਛਲੇ ਦਿਨ ਵੀ ਇੱਕ ਪ੍ਰਧਾਨ ਦੇ ਵੀ ਕਹਿੰਦੇ ਵੀ।
ਹਾਂਜੀ ਹਾਂਜੀ, ਪਹਿਲਾਂ ਵੀ ਉਹਨਾਂ ਦੇ ਸੱਟ ਵੱਜੀ, ਉਹ ਤਾਂ ਬਚਾਅ ਰਹਿ ਗਿਆ ਉਹਨਾਂ ਦਾ ਜੀ, ਉਹਨਾਂ ਦਾ ਬਚਾਅ ਰਹਿ ਗਿਆ। ਕਾਫੀ ਸੱਟਾਂ ਵੱਜੀਆਂ, ਉਹ ਆ ਕੇ ਗਏ ਆ ਉਹਨਾਂ ਦਾ, ਉਹ ਵੀ ਇਹੀ ਕਹਿ ਕੇ ਗਏ ਆ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ।
ਅ, ਦੇਖਿਆ ਜਾਵੇ ਕਿ ਰਾਤ ਸਮੇਂ ਗਿਰੀ ਹੈ ਬਿਲਡਿੰਗ। ਜੇ ਇਹ ਆਰੀਆ ਸਮਾਜ ਚੌਕ ਜਿਹੜਾ ਦਿਲ ਹੈ ਸ਼ਹਿਰ ਦਾ, ਇੱਥੇ ਇੰਨੀ ਪਬਲਿਕ ਹੁੰਦੀ ਹੈ, ਜੇ ਕਿਤੇ ਦਿਨ ਦੇ ਦਿਹਾੜੇ ਡਿੱਗਦੀ।
ਇਹ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਜੀ। ਜਿਵੇਂ ਬਿਲਡਿੰਗ ਡਿੱਗੀ ਆ, ਜਿਵੇਂ ਉੱਤੋਂ ਪੱਥਰ ਡਿੱਗੇ ਆ, ਉਸ ਹਿਸਾਬ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਇਹ ਤਾਂ ਰਾਤ ਦੇ ਟਾਈਮ ਹੈ, ਪਰ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਇਹ ਰਾਤ ਨੂੰ ਡਿੱਗੀ ਆ। ਜਦੋਂ ਦਿਨੇ ਡਿੱਗ ਜਾਂਦੀ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੁੰਦਾ।